ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆ ਕੁਛ ਦਿਨ ਪਹਿਲਾਂ ਜਿਹੜੀ ਬਟਾਲੇ ਵਿੱਚ ਇੱਕ ਘਟਨਾ ਹੋਈ ਆ ਵੀ ਆਪਣਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਪੋਸਟਰ ਪਾੜ ਕੇ ਤੇ ਬੇਅਦਬੀ ਕੀਤੀ ਗਈ ਆ, ਤਾਂ ਇੱਕ ਉਹ ਬਜ਼ੁਰਗ ਬੰਦਾ ਰੋ ਰੋ ਦੱਸ ਰਿਹਾ ਵੀ ਐਦਾਂ ਮੇਰੇ ਮੁੰਡਿਆਂ ਨੂੰ ਵੀ ਕੁੱਟਿਆ ਗਿਆ ਤੇ ਬਾਬਾ ਜੀ ਦਾ ਪੋਸਟਰ ਵੀ ਪਾੜਿਆ ਗਿਆ। ਸੋ ਕੀ ਤੁਸੀਂ ਇੰਨੇ ਕਮਜ਼ੋਰ ਪੈ ਗਏ ਵੀ ਜਿਹੜਾ ਲੋਕਾਂ ਤੋਂ ਪੋਸਟਰ ਪੜਵਾਉਣ ਡੈ ਪਏ ਤੇ ਲੋਕਾਂ ਤੋਂ ਬੇਅਦਬੀ ਕਰਾਉਣ ਡੈ ਪਏ ਪੋਸਟਰਾਂ ਦੀ? ਸੋ ਵੇਖਿਆ ਜਾਵੇ ਤੇ ਸਾਡੀ ਮਜ਼੍ਹਬੀ ਸਿੱਖ ਰੰਗਰੇਟਿਆਂ ਦੀ ਜਨਸੰਖਿਆ ਜਿਹੜੀ ਆ 87, 85% ਹੈਗੀ ਆ। ਸੋ ਤੁਹਾਡੇ ਤੇ 15% ਭਾਰੂ ਪਈ ਜਾਂਦੇ, ਫਿਰ ਤੁਸੀਂ ਕਾਹਦੇ ਰੰਗਰੇਟੇ ਜੋ, ਕਾਹਦੇ ਤੁਸੀਂ ਮਜ਼੍ਹਬੀ ਸਿੱਖ ਜੋ? ਕੀ ਤੁਹਾਡੇ ਏਰੀਏ 'ਚ ਕੋਈ ਮਜ਼੍ਹਬੀ ਸਿੱਖ ਨਹੀਂ ਹੈਗਾ ਵੀ ਜਦੋਂ ਇਹ ਘਟਨਾ ਵਾਪਰ ਰਹੀ ਕਿਸੇ ਨੇ ਵੀ ਤੁਹਾਡਾ ਸਾਥ ਨਹੀਂ ਦਿੱਤਾ ਲਾਗੇ ਬੰਨੇ ਆਣ ਕੇ? ਸੋ ਇਦਾਂ ਨਹੀਂ ਵੀਡੀਓ ਪਾਈ ਦੀ ਹੁੰਦੀ, ਧੌਣ ਧੂਣ ਲਾਹ ਕੇ, ਲੱਤ ਬਾਂਹ ਤੋੜ ਕੇ ਫਿਰ ਵੀਡੀਓ ਪਾਈ ਦੀ ਹੁੰਦੀ ਵੀ ਇਹਨੇ ਬਾਬਾ ਜੀ ਦੀ ਪੋਸਟਰ ਦੀ ਬੇਅਦਬੀ ਕੀਤੀ ਆ ਤੇ ਅਸੀਂ ਆਹ ਕੰਮ ਕੀਤਾ, ਅਸੀਂ ਧੌਣ ਲਾਹਤੀ ਆ, ਅਸੀਂ ਇਹਨਾਂ ਦੀ ਲੱਤ ਬਾਂਹ ਤੋੜ ਕੇ ਵੀਡੀਓ ਪਾਈ ਆ। ਸੋ ਅੱਗੇ ਤੋਂ ਇਹੋ ਬੇਨਤੀ, ਆਪਾਂ ਸ਼ੁਰੂ ਤੋਂ ਆਂਹਦੇ ਰਹੇ ਵੀ ਇਕੱਠੇ ਹੋ ਜਾਓ ਸਾਰੇ, ਇਕਜੁੱਟ ਹੋ ਜਾਓ ਤੇ ਏਕਤਾ ਬਣਾਓ ਸਾਰੇ ਇਕੱਠੇ ਹੋ ਕੇ। ਜਿੱਥੇ ਵੀ ਇਦਾਂ ਦੀ ਕੋਈ ਘਟਨਾ ਵਾਪਰਦੀ ਆ, ਉੱਥੇ ਵੱਧ ਚੜ੍ਹ ਕੇ ਵਿਰੋਧ ਕਰਿਆ ਕਰੋ। ਸੋ ਇਹੋ ਗੱਲ ਆਖਿਰ 'ਚ ਮੈਂ ਕਹਿਣਾ ਚਾਹੁੰਦਾ ਵੀ ਅੱਗੇ ਤੋਂ ਇਦਾਂ ਵੀਡੀਓ ਨਾ ਪਾਓ, ਜਦੋਂ ਵੀ ਕੋਈ ਗਤੀਵਿਧੀ ਕਰਕੇ, ਕੋਈ ਕਾਰਵਾਈ ਕਰਕੇ ਫੇਰ ਵੀਡੀਓ ਪਾਇਆ ਕਰੋ, ਫੇਰ ਮਕਸਦ ਬਣਦਾ ਸਾਡਾ ਵੀਡੀਓ ਪਾਉਣ ਦਾ। ਇਹ ਰੰਗਰੇਟੇ ਸਿੱਖ, ਜਿਹੜੀ ਮਜ਼੍ਹਬੀ ਸਿੱਖ ਕੌਮ ਹੈਗੀ, ਮਹਾਨ ਯੋਧਿਆਂ ਦੀ ਕੌਮ ਹੈਗੀ ਆ, ਕੋਈ ਦੁੱਕੀ ਤਿੱਕੀ ਕੌਮ ਨਹੀਂ ਹੈਗੀ ਵੀ ਜਿਹੜਾ ਮਰਜ਼ੀ ਇਹਨਾਂ ਨਾਲ ਆਣ ਕੇ ਧੱਕਾ ਕਰ ਜੇ।